ਬਜ਼ੁਰਗ ਔਰਤ ਨੂੰ ਰੱਸੀ ਨਾਲ ਬੰਨ੍ਹ ਕੇ SYL ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਜੀ ਹਾਂ, ਇਹ ਜਿਹੜੀ ਦਰਦਨਾਕ ਘਟਨਾ ਵਾਪਰੀ ਹੈ ਰਾਜਪੁਰਾ ਦੇ ਪਿੰਡ ਘੱਗਰਸਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਕਿ ਕਿਸ ਕਦਰ ਇੱਥੇ ਦਰਿੰਦਗੀ ਕੀਤੀ ਗਈ। ਇੱਕ ਬਜ਼ੁਰਗ ਔਰਤ ਨੂੰ ਰੱਸੀਆਂ ਨਾਲ ਬੰਨ੍ਹ ਕੇ SYL ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਹੈ। ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ। ਗੁਆਂਢੀਆਂ ਨੇ ਕੰਮ ਲਈ ਘਰ ਬੁਲਾ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਰਾਹਗੀਰਾਂ ਨੇ ਨਹਿਰ ਕੰਢੇ ਝਾੜੀਆਂ ਵਿੱਚ ਫਸੀ ਬਜ਼ੁਰਗ ਔਰਤ ਨੂੰ ਫੇਰ ਇੱਥੇ ਬਚਾਇਆ। ਗੰਭੀਰ ਹਾਲਤ ਵਿੱਚ ਜ਼ਖਮੀ ਬਜ਼ੁਰਗ ਔਰਤ ਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਉੱਥੇ ਪੀੜਤ ਪਰਿਵਾਰ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਲੇਕਿਨ ਕੋਈ ਕਿੰਨਾ ਵਹਿਸ਼ੀ ਹੋ ਸਕਦਾ ਹੈ ਕਿ ਇੱਕ ਬਜ਼ੁਰਗ ਔਰਤ ਨੂੰ ਇਸ ਤਰ੍ਹਾਂ ਦੇ ਨਾਲ ਰੱਸੀਆਂ ਨਾਲ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ।
ਉਹ ਵੀ ਮੇਰੇ ਕੋਲ ਪਿਆ ਡੇਰੇ ਤੇ।
ਹਾਲਾਂਕਿ ਗਨੀਮਤ ਰਹੀ ਕਿ ਉਹ ਝਾੜੀਆਂ 'ਚ ਫਸ ਗਈ ਸੀ ਤੇ ਲੋਕਾਂ ਨੇ ਉਸ ਨੂੰ ਬਚਾ ਲਿਆ ਤੇ ਹਸਪਤਾਲ 'ਚ ਦਾਖਲ ਕਰਾਇਆ।
ਅੱਧਾ ਨਹੀਂ ਬੱਲਾ। ਉਹ ਬੜੀ ਤੇਜ਼ ਭਜਾ ਕੇ ਲਿਆ ਕੇ ਇੱਥੇ ਖੜੀ ਕਰਕੇ ਇਹਨੂੰ ਕੰਬਲ।
ਸੋ ਇੱਕ ਪਾਸੇ ਤਸਵੀਰ ਜਦੋਂ ਕਿ ਇਸ ਔਰਤ ਨੂੰ ਨਹਿਰ ਚੋਂ ਕੱਢਿਆ ਗਿਆ ਜਿਹੜੀ ਝਾੜੀਆਂ 'ਚ ਫਸੀ ਸੀ, ਦੂਜੇ ਪਾਸੇ ਹਸਪਤਾਲ ਦੀ ਤਸਵੀਰ ਜਿੱਥੇ ਗੰਭੀਰ ਹਾਲਤ 'ਚ ਉਸ ਨੂੰ ਹਸਪਤਾਲ ਦਾਖਲ ਕਰਾਇਆ ਗਿਆ। ਉੱਥੇ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਹੁਣ ਕਾਰਵਾਈ ਕੀਤੀ ਜਾ ਰਹੀ ਹੈ।
ਸਾਨੂੰ ਤਾਂ ਫੋਨ 'ਤੇ ਪਤਾ ਲੱਗਿਆ ਜਦੋਂ ਆ ਕੇ ਉਰੇ ਪਤਾ ਲੱਗਿਆ ਮੰਮੀ ਤੋਂ। ਕਹਿੰਦੀ ਮੈਨੂੰ ਬਾੜੇ 'ਚ ਸੰਭਰੀ ਸੀ ਮੈਂ, ਕਹਿੰਦੀ ਮੈਨੂੰ ਬੁਲਾ ਕੇ ਕਹਿੰਦਾ ਮੈਨੂੰ ਕਣਕ ਦੇ ਥੈਲੇ ਚੁਕਾ ਦੇ। ਕਹਿੰਦੀ ਮੈਂ ਦੋ ਚੁਕਾਏ, ਜਾਂ ਤੀਸਰਾ ਚੁਕਾਉਣ ਲੱਗੀ ਮੇਰੇ ਗਲ 'ਚ ਰੱਸਾ ਪਾ ਕੰਬਲ ਗੇਰ ਲਿਆ, ਨਾਲ ਹੋਰ ਵੀ ਹੋਏਗਾ ਪਤਾ ਨਹੀਂ ਉਹ ਤਾਂ ਸਾਨੂੰ।
ਹੂੰ ਹੂੰ
ਕਹਿੰਦੀ ਫਿਰ ਗੱਡੀ ਉਹਨਾਂ ਨੇ ਦੇਖਿਆ ਵੀ ਇਹ ਮਰ ਗਈ, ਫਿਰ ਗੱਡੀ 'ਚ ਫਟਾਫਟ ਗੇਰ ਕੇ ਨਾ ਨਹਿਰ 'ਤੇ ਗੇਰਿਆ ਏ। ਉਹ ਤਾਂ ਰੱਬ ਦੀ ਕਿਸਮਤ ਨਾਲ ਝਾੜੀ 'ਚ ਫਸ ਗਈ ਵਿਚਾਰੀ, ਬਾਹਰ ਨਿਕਲ ਗਈ।
ਹੂੰ ਹੂੰ।
ਪਿੰਡ ਦਿਆਂ ਨੇ ਦੇਖਿਆ, ਉਹਨਾਂ ਨੇ ਫਿਰ ਪੁਲਿਸ 'ਚ ਫੋਨ ਕਰਿਆ, ਪਛਾਣ ਲਈ। ਉਸ ਕੱਖਾਂ ਨੂੰ ਜਾਂਦੀ ਨਾ ਉੱਧਰ, ਉਹਨਾਂ ਨੇ ਪਛਾਣ ਲਿਆ ਇਹਨਾਂ ਨੂੰ।
ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ 60-65 ਸਾਲ ਉਮਰ ਹੈ ਜੀ।
ਕੋਈ ਇਹਨਾਂ ਦੇ ਕੋਈ ਵਾਲੀਆਂ ਵਗੈਰਾ?
ਹਾਂਜੀ, ਵਾਲੀਆਂ ਕੱਢ ਲਈਆਂ ਜੀ ਉਹਨਾਂ ਨੇ।
ਕੀ ਨਾਂ ਉਹਨਾਂ ਦਾ ਜਿਹਨਾਂ ਕੱਢੀਆਂ ਹੈਗੀਆਂ?
ਬੱਲਾ ਜੀ।
ਕਿਹੜੇ ਪਿੰਡ ਦਾ ਰਹਿਣ ਵਾਲਾ?
ਘੱਗਰ ਸਰਿਆ ਦਾ ਜੀ।
ਸਾਡੇ ਨਾਲ ਸਾਡੇ ਸਹਿਯੋਗੀ ਅਮਰਜੀਤ ਜੁੜ ਚੁੱਕੇ ਨੇ। ਅਮਰਜੀਤ, ਬੜਾ ਹੀ ਦਰਿੰਦਗੀ ਵਾਲਾ ਕਾਰਾ ਸਾਹਮਣੇ ਆਇਆ ਕਿ ਕਿਸ ਕਦਰ ਇਸ ਬਜ਼ੁਰਗ ਨੂੰ ਰੱਸੀਆਂ ਨਾਲ ਬੰਨ੍ਹ ਕੇ ਨਹਿਰ ਸੁੱਟ ਦਿੱਤਾ। ਕੀ ਇਹ ਪੂਰਾ ਮਾਮਲਾ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਮੈਨੂੰ ਜਿਹੜੀ ਇਹ ਕੱਲ੍ਹ ਦੀ ਘਟਨਾ ਹੈਗੀ ਆ ਦੁਪਹਿਰ ਬਾਅਦ ਦੇ ਉੱਪਰ, ਜਦੋਂ ਮਤਲਬ ਕਿ ਇਸ ਨੂੰ ਨਹਿਰ ਦੇ ਵਿੱਚ ਸਿੱਟਿਆ ਗਿਆ। ਇਸ ਵੇਲੇ ਨਹਿਰ ਹੈਗੀ, ਸੁੱਕੀ ਨਹਿਰ ਹੈਗੀ ਹੈ। ਇਸ ਵੇਲੇ ਨਹਿਰ ਡੂੰਘਾਈ ਉਹਦੀ ਕਾਫੀ ਹੈਗੀ ਹੈ ਤੇ ਇਹਨਾਂ ਦਾ ਇੱਕ ਗੁਆਂਢੀ ਸੀਗਾ, ਉਸਨੇ ਪਹਿਲਾਂ ਇਹਨਾਂ ਨੂੰ ਘਰ ਦੇ ਵਿੱਚ ਬੁਲਾਇਆ, ਬੁਲਾ ਕੇ ਇਹਨਾਂ ਕੋਲੋਂ ਕਣਕ ਦੀਆਂ ਬੋਰੀਆਂ ਵਗੈਰਾ ਜਿਹੜੀਆਂ ਹੈਗੀਆਂ ਉਹ ਚੁਕਵਾਈਆਂ, ਚੁਕਵਾ ਕੇ ਤੇ ਰਖਾਈਆਂ। ਉਸ ਤੋਂ ਬਾਅਦ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਰੱਸੀ ਬੰਨ੍ਹ ਲਈ, ਰੱਸੀ ਦੇ ਨਾਲ ਬੰਨ੍ਹ ਕੇ ਤੇ ਉਹਨਾਂ ਦਾ ਗਲਾ ਘੋਟਿਆ, ਗਲਾ ਘੋਟ ਕੇ ਉਹਨਾਂ ਦਾ ਵਾਲੀਆਂ ਉਤਾਰ ਲਈਆਂ। ਉਸ ਤੋਂ ਬਾਅਦ ਕੰਬਲ ਦੇ ਵਿੱਚ ਲਪੇਟ ਕੇ ਇਹਨੂੰ ਨਹਿਰ 'ਚ ਸਿੱਟਿਆ ਏ। ਤਾਂ ਉੱਥੇ ਜਿਹੜੇ ਰਾਹਗੀਰ ਸੀਗੇ, ਉਹਨਾਂ ਨੇ ਦੇਖਿਆ ਕਿ ਪਿੰਡ ਦੀ ਔਰਤ ਹੈਗੀ ਹੈ, ਤਾਂ ਉਹਨਾਂ ਨੇ ਇਹਨਾਂ ਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਫਿਰ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੂੰ ਸੂਚਨਾ ਦੇਣ ਤੋਂ ਬਾਅਦ ਫਿਰ ਰਾਜਪੁਰਾ ਸਿਵਲ ਹਸਪੀਟਲ ਵਿੱਚ ਉਹਨੂੰ ਜੇਰੇ ਇਲਾਜ ਹਨ। ਲੇਕਿਨ ਦਰਿੰਦਗੀ ਦੀ ਗੱਲ ਇਹ ਹੈ ਵੀ ਇੱਕ 60 ਸਾਲ ਦੀ ਬਜ਼ੁਰਗ ਔਰਤ ਔਰ ਪਿੰਡ ਦਾ ਜਿਹੜਾ ਇਹਨਾਂ ਦਾ ਗੁਆਂਢੀ ਹੈਗਾ, ਉਸੇ ਨੇ ਹੀ ਇਹ ਕਾਰਾ ਕੀਤਾ ਹੈਗਾ। ਤਾਂ ਇਹਨਾਂ ਨੂੰ ਪੁਲਿਸ ਦਾ ਮਤਲਬ ਕਿਸੇ ਚੀਜ਼ ਦਾ ਕੋਈ ਡਰ ਵਗੈਰਾ ਹੈ ਹੀ ਨਹੀਂ ਜੀ। ਉਹ ਵਿਚਾਰੀ ਹੁਣ ਮੌਤ ਦੇ ਮੂੰਹ ਦੇ ਵਿੱਚ ਬੈਠੀ ਹੈਗੀ, ਉਹਦਾ ਇਲਾਜ ਚੱਲ ਰਿਹਾ, ਉਹਦੇ ਜਿਹੜੇ ਪਰਿਵਾਰਕ ਮੈਂਬਰ ਹੈ ਉਹਦੇ ਕੋਲ ਬੈਠੇ ਆ ਸਿਵਲ ਹਸਪੀਟਲ। ਹੁਣ ਦਿਨ ਦੇ ਵਿੱਚ ਜਿਹੜੀ ਹੈਗੀ ਹੈ, ਪੁਲਿਸ ਨੇ ਪਹਿਲਾਂ ਜਾਣਕਾਰੀ ਤਾਂ ਟੈਲੀਫੋਨ ਤੇ ਦੇ ਦਿੱਤੀ ਸੀ, ਲੇਕਿਨ ਜਿਹੜੀ ਬਾਈਟ ਵਗੈਰਾ ਹੈਗੀ ਹੈ, ਉਹਨਾਂ ਨੇ ਦੱਸਿਆ ਹੈਗਾ ਜਿਹੜੀ MLR ਵਗੈਰਾ ਕੱਟ ਕੇ ਆਊਗੀ, ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਅਮਰਜੀਤ ਫਿਲਹਾਲ ਦੀ ਜਾਣਕਾਰੀ ਲਈ। ਸੋ ਇੱਥੇ ਹੁਣ ਇਸ ਮਹਿਲਾ ਦਾ, ਬਜ਼ੁਰਗ ਔਰਤ ਜਿਸ ਨਾਲ ਇਹ ਕਾਰਾ ਕੀਤਾ ਗਿਆ, ਉਸ ਦਾ ਇਲਾਜ ਚੱਲ ਰਿਹਾ ਹੈ। ਉੱਥੇ ਪੁਲਿਸ ਵੱਲੋਂ ਪੂਰੇ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਕੀਤੀ।